ਖੁਸ਼ ਹੋ ਕੇ ਇੱਕ ਵਾਰੀ ਤਾੜੀਆਂ ਲਾ ਦਿਓ।
ਫਾਈਨਲ ਲਈ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, ਕਿਉਂਕਿ ਫਾਈਨਲ ਮੈਚ।
ਤਾੜੀਆਂ ਲਾ ਦਿਓ।
ਲਓ, ਫਾਈਨਲ ਮੈਚ ਦੀ ਦਰਸ਼ਕ ਵੀਰੋ ਸ਼ੁਰੂਆਤ ਹੋਣ ਜਾ ਰਹੀ ਹੈ। ਜਿਹੜੀ ਟੀਮ ਆ ਗਈ ਜਿਉਂਦੀ, ਉਹ ਸਟੇਜ ਦੇ ਸੱਜੇ ਹੱਥ ਤੇ ਖੱਬੇ ਹੱਥ ਟੀਮ ਰਾਮਪੁਰੇ ਦੀ। ਪਹਿਲੀ ਰੇਡ ਕਹਿੰਦੇ ਸੰਦੀਪ, ਰੇਡ ਦੀ ਪਹਿਲੀ ਪੈ ਗਈ ਹੈ। ਫਾਈਨਲ ਮੈਚ ਮੇਰੇ ਵੀਰੋ, ਸੰਦੀਪ ਕਹਿੰਦੇ ਜਿਉਂਦੀ ਧਰਤੀ ਦਾ। ਅਮਰੀਕ ਤਿਆਰ ਹੈ, ਹੈਪੀ ਤਿਆਰ, ਨਾਲ ਕਹਿੰਦੇ ਮਣੀ ਤਿਆਰ ਤੇ ਅੰਗਰੇਜ਼। ਆਓ ਸਾਹਮਣੇ।
ਵੀ ਤੁਸੀਂ ਰਾਉਂਡ ਲਾ ਦਿਓ ਗਰਾਊਂਡ ਦੇ ਵਿੱਚ, ਫਾਈਨਲ ਮੈਚ ਆ। ਉੱਤੋਂ ਦੀ ਗਰਾਊਂਡ ਦੇ ਵਿੱਚ ਹੀ ਰਾਉਂਡ ਲਾਉਂਦੇ ਰਹੋ। ਪਰ ਸਾਰੇ ਭਰਾਵਾਂ ਨੂੰ ਬੇਨਤੀ ਆ ਪਲੀਜ਼।
ਉਧਰ ਗੋਰੀ ਬਰਾੜ ਕੋਰ ਸਿੰਘ ਵਾਲੀਆ ਐਲਾਨ ਕਰਵਾ ਰਿਹਾ ਵੀ ਅਮਰੀਕ ਜਿੰਨੇ ਵੀ ਜੱਫੇ ਲਾਵੇਗਾ, 100 ਆ ਜੀ ਪਰ ਜੱਫੇ ਦਾ, 100 ਦਿੱਤਾ ਜਾਵੇਗਾ। ਰਾਮਗੜੀਆ ਕਹਿੰਦੇ ਖੁਸ਼ੀ ਰੇਡ ਪਾ ਰਿਹਾ।
ਪਿੱਛੇ ਲਾਈਨ ਤੋਂ ਪਿੱਛੇ ਹੋ ਜਾਓ।
ਸਰਪੰਚ ਸਾਹਿਬ ਰਾਮ ਸਿੰਘ ਜੀ, 20 ਕੁ ਮਿੰਟਾਂ ਦੀ ਗੱਲ ਆ, ਪਲੀਜ਼ ਮੈਚ ਚੱਲਣ ਦੇ। ਉਧਰ ਲਾਈਵ ਦੇਖ ਰਹੇ ਆ, ਨਾਲ ਕਮੈਂਟ ਆ ਰਹੇ ਆ ਵੀ ਗੱਲ ਸਵਾਦ ਨਹੀਂ ਆ ਰਹੀ। ਤਿੰਨ ਮੈਚ ਚੱਲ ਰਹੇ, ਪਰ ਫਾਈਨਲ ਮੈਚ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੀ Khushi Ramgarh ਵਾਲਾ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਸੰਦੀਪ ਸਿੰਘ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਦਾ ਹੋਇਆ ਮੇਰੇ ਵੀਰੋ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ, ਅਮਰੀਕ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਇੱਕ ਕੰਨੀ ਦੇ ਉੱਪਰ ਕਾਲੇ ਰੰਗ ਦੀ ਪੱਟੀ ਦੇ ਵਿੱਚ ਲੱਗਿਆ ਹੋਇਆ ਮੇਰੇ ਵੀਰੋ। ਆਓ ਸੰਦੀਪ ਦੀ ਰੇਡ, ਚਾਰ ਪੂਰੇ ਤਿਆਰ ਨੇ ਰਾਮਪੁਰੇ ਵਾਲੇ। ਆ ਅਮਰੀਕ ਫੋਰ ਟਰੈਕਟਰ ਜਿੱਤਣ ਵਾਲਾ। ਆਹ ਦੇਖੋ ਮੇਰੇ ਵੀਰੋ, ਲੱਗਿਆ ਹੋਇਆ ਜ਼ੋਰ ਕਿ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਜਾਫੀ, ਦੂਸਰੇ ਪਾਸੇ ਧਾਵੀ। ਪੁਆਇੰਟ ਧਾਵੀ ਦੇ ਖਾਤੇ, ਪੁਆਇੰਟ ਸੰਦੀਪ ਦੇ ਖਾਤੇ। ਆ ਗਿਆ ਅਲੀ, ਆ ਗਿਆ ਖਾਨ, ਚੱਕ ਮੈਚ।
ਪਿਛਲੇ ਦਿਨੀਂ ਕਹਿੰਦੇ ਤਪੇ ਦੇ ਮੇਲੇ ਤੋਂ ਫੋਰਡ ਜਿੱਤਿਆ, ਸਿਰੇ ਦੀਆਂ ਰੇਡਾਂ ਪਾਈਆਂ ਔਰ ਕਬੱਡੀ ਦੇ ਕਹਿੰਦੇ ਵੱਡੇ ਸਟਾਰਾਂ ਦੇ ਵਿੱਚ ਵੱਡਾ ਨਾਮ ਹੈ। ਆਓ ਅਲੀ ਕਹਿੰਦੇ ਮਹਿਲ ਕਲਾਂ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸ਼ਰਲੀ ਤਿਆਰ ਹੈ। ਆ ਮੁੰਡੇ ਦਾ ਭਾਈ ਰੂਪਾ ਪਿੰਡ ਹੈ, ਕਮਲ ਭਾਈ ਰੂਪੇ ਵਾਲਾ, ਜਿਹੜੇ ਪਿੰਡ ਦੇ ਦੀਪੇ ਦੇ ਚਰਚੇ, ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਭਾਈ ਰੂਪ ਚੰਦ ਦੀ ਧਰਤੀ ਹੈ। ਆ ਮੁੰਡੇ ਨੇ ਕਬੱਡੀ ਦੀਆਂ ਮੱਤਾਂ ਭੇਖੇ ਵਾਲੇ ਹਰਮੇਲ ਸਿੰਘ ਮੇਲੀ ਤੋਂ ਸਿੱਖੀਆਂ। ਜਲਾਲ ਪਿੰਡ ਹੈ। ਲਓ ਸਿਕੰਦਰ ਜਲਾਲ ਵਾਲਾ, ਅਜਮੇਰ ਜਲਾਲ ਦਾ ਵੱਡਾ ਰਿਕਾਰਡ, ਗੱਲਾਂ ਬੱਬੂ ਜਲਾਲ ਦੀਆਂ। ਆਓ ਸਾਹਮਣੇ ਪਾਈ ਹੋਈ ਰੇਡ ਤੇ ਟੱਚ ਡਬਲ। ਆਓ ਸਿਕੰਦਰ ਕਹਿੰਦੇ ਜਲਾਲ ਦਾ ਕਿ ਤੇਰੇ ਝੰਗ ਸਿਆਲਾਂ ਨਾਲੋਂ ਮੇਰਾ ਸੋਹਣਾ ਪਿੰਡ ਜਲਾਲ ਕੁੜੇ।
ਸਿਕੰਦਰ ਦੇ ਰੇਡ ਦੇ ਉੱਪਰ 200 ਰੁਪਿਆ ਕਮਲਜੀਤ ਮਾਨ ਵੱਲੋਂ ਪਹੁੰਚਿਆ ਸਾਡੇ, ਧੰਨਵਾਦ ਕਰਦੇ ਹਾਂ ਮਾਸਟਰ ਗਾਜਿਆਣੇ ਤੋਂ। ਉਧਰ ਸਾਡੇ ਆਪਣੇ ਨਗਰ ਤੋਂ ਮਨਜਿੰਦਰ ਸਿੰਘ ਵਿੱਕੀ ਢਿੱਲੋਂ, ਨਾਲ ਬਲਜਿੰਦਰ ਸਿੰਘ ਜਿੰਦ, ਜਿੰਨੇ ਵੀ ਸਾਡੇ ਯਾਰ ਪਹੁੰਚੇ ਐ, ਬੋਲਾਂ ਦਾ ਵੱਡਾ ਮਾਣ ਕਰਦੇ ਐ।
ਉਧਰ ਨਿਰਮਲ ਪੁਲਸੀਆ ਜਲਾਲ ਵਾਲਾ ਕਹਿੰਦਾ, ਨਿਰਮਲ ਪੁਲਸੀਆ ਵੀ ਸਿਕੰਦਰ ਦੀ ਹਰ ਇੱਕ ਰੇਡ ਜਿਹੜੀ 100 ਦੀ ਹੋਵੇਗੀ। ਲਓ Khushi Ramgarhia, ਰਾਮਗੜੀਆ ਖੁਸ਼ੀ ਦੀ ਰੇਡ, ਚਾਰ ਜਾਫੀ ਤਿਆਰ ਨੇ, ਸ਼ਰਨੀ ਤਿਆਰ ਹੈ। ਆਓ ਟੱਚ ਕੀਤਾ ਤੇ ਨੰਬਰ ਕਹਿੰਦੇ Khushi Ramgarh ਦੀ ਧਰਤੀ ਦਾ ਰਾਮਪੁਰੇ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰ ਸਰਬਜੀਤ ਪੰਚ ਵੱਲੋਂ ਸਾਰੇ ਰੈਫਰੀਆਂ ਦੇ ਲਈ 100-100 ਦੇ ਮਾਣ ਪੁੱਜੇ, ਧੰਨਵਾਦ ਕਰਦੇ ਆ। ਚੱਲ ਵੀ ਨੌਜਵਾਨਾਂ ਪਾ ਰੇਡ। ਲੋ ਫਾਈਨਲ ਮੈਚ ਦੀ ਰੇਡ ਸੰਦੀਪ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਦਾ ਕ੍ਰਿਸ਼ਨ। ਆਹ ਮੈਚ ਦੇਖੀਏ, ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਇੱਕ ਪਾਸੇ ਜਾਫੀ ਔਰ ਦੂਸਰੇ ਪਾਸੇ ਧਾਵੀ, ਇੱਕ ਪਾਸੇ ਸੰਦੀਪ
ਤੇ ਦੂਸਰੇ ਪਾਸੇ ਕਹਿੰਦੇ ਅੰਗਰੇਜ਼, ਅੰਗਰੇਜ਼ ਤੇ ਸੰਦੀਪ।
ਅੰਗਰੇਜ਼ ਤੇ ਸੰਦੀਪ।
ਉਹ ਬੱਲੇ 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 ਕਬੱਡੀ।
ਆਓ ਬੱਲੇ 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 ਬੱਲੇ, ਕਿ ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ।
ਓਏ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ,
ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ।
ਜਾਨ ਚਾਹੀਦੀ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ।
ਲੋ ਅਲੀ ਆ ਗਿਆ ਮੇਰੇ ਵੀਰੋ।
ਅਲੀ ਕਹਿੰਦੇ ਖੇਡ ਮੈਦਾਨ ਵਿੱਚ ਮਹਿਲ ਕਲਾਂ ਦੀ ਧਰਤੀ ਦਾ ਕਬੱਡੀ ਪਾ ਰਿਹਾ। ਉਧਰਲੇ ਪਾਸੇ ਸਿੰਘ is king Ali the raid.
ਆਓ money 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 Money, point Dhabi ਦੇ ਖਾਤੇ।
ਓਏ ਬਾਈ ਆ ਗਿਆ ਨਜ਼ਾਰਾ।
ਉਧਰ ਹਾਂਗਕਾਂਗ ਸਾਡੇ ਵੀਰ ਨੇ ਮਨਪ੍ਰੀਤ ਤੇ ਨਾਲ ਸ਼ੀਰਾ ਤੇ ਨਾਲ ਸੀਰਾ ਸੈਦੋਕੇ ਟੈਂਕਾ ਸਾਡੇ ਵੀਰ ਦੁਬਈ ਵਾਲਾ। ਸਿਕੰਦਰ ਦੀ ਰੇਡ ਤੇ 200 ਦੇ ਮਾਣ ਕਿ ਇੱਥੋਂ ਖਾਲੀ ਗਿਆ ਸਿਕੰਦਰ। ਉਹ ਕਹਿੰਦਾ ਕੁਝ ਨਹੀਂ ਦੁਨੀਆ ਅੰਦਰ ਮੇਲਾ ਚਾਰ ਦਾ।
ਦੋ ਘੜੀ ਦਾ ਅੰਗਰੇਜ਼ ਬਾਈ, ਅੰਗਰੇਜ਼ ਦਾ ਜੱਫਾ 200 ਦਾ।
ਕੈਮਰਾ ਸਿਕੰਦਰ
ਗੋਰੀ ਕਹਿੰਦੇ ਕੋਰ ਸਿੰਘ ਵਾਲੀਆ।
ਬਹੁਤ ਧੰਨਵਾਦ।
ਲਓ ਸਾਹਮਣੇ Khushi Ramgarhia, ਚਾਰ ਜਾਫੀ ਤਿਆਰ ਨੇ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਏ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪਟਾਕੇ, ਕੰਨ ਗੂੰਜਦੇ ਥੱਪੜਿਆਂ ਨਾਲ, ਕੈਰਨ ਬੋਰਡ ਖੇਡਦੇ ਜਿੰਕੇ।
ਹਾਂ ਮਰਦ ਖੇਡਦੇ ਖਤਰਿਆਂ ਨਾਲ, ਕੈਰਮ ਬੋਰਡ ਖੇਡਦੇ ਜੰਕੇ, ਮਰਦ ਖੇਡਦੇ ਖਤਰਿਆਂ ਨਾਲ। ਬਾਈ ਜੀ ਮਾੜਾ ਜਿਹਾ ਪਿੱਛੇ ਹੋ ਕੇ ਲਾਈਵ ਕਰ ਲਓ ਬਾਈ ਜੀ, ਮਾੜਾ ਜਿਹਾ, ਮਾੜਾ ਜਿਹਾ।
ਲਓ ਸਾਹਮਣੇ ਸਿਕੰਦਰ ਕਹਿੰਦੇ ਜਲਾਲ ਵਾਲਾ ਕਬੱਡੀ ਪਾ ਰਿਹਾ ਹੈ। ਸਮੁੰਦਰ ਜਿਹਾ ਕੱਦ ਹੈ, ਬੜਾ ਫੁਰਤੀਲਾ, ਬੜਾ ਜੋਸ਼ੀਲਾ ਗੱਭਰੂ। ਉਧਰ ਅਮਰੀਕ ਤਿਆਰ ਹੈ, ਹੈਪੀ ਤਿਆਰ ਤੇ ਉਹ ਵੇਖੀਏ ਸਾਹਮਣੇ
ਉਧਰ ਆਹ ਦੇਖੋ ਮੇਰੇ ਵੀਰੋ, ਇੱਕ ਪਾਸੇ ਸਿਕੰਦਰ ਹੈ ਕਮਲਜੀਤ ਮਾਸਟਰ ਜੀ, ਉਧਰ ਨਾਲ ਸਾਡੇ ਵੀਰ ਅਰਸ਼ ਹਾਂਗਕਾਂਗ, ਮੰਗਾ ਹਾਂਗਕਾਂਗ, ਨਾਲ ਭਗਵੰਤ ਧੂੜਕੋਟ ਤੇ ਮੇਸ਼ੀ ਆਸਟ੍ਰੇਲੀਆ, ਮਨਪ੍ਰੀਤ ਬੋਡੇ, ਟੈਂਕਾ ਦੁਬਈ, ਸ਼ੀਰਾ ਸੈਦੋ ਕਹਿੰਦੇ ਸ਼ੀਰਾ ਹਿੰਮਤਪੁਰੇ ਵਾਲਾ। ਪਰ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਖੁਸ਼ੀ ਮੇਰੇ ਵੀਰੋ, ਔਰ ਰਾਮਗੜ੍ਹ ਦੀ ਧਰਤੀ ਦਾ ਖੁਸ਼ੀ, ਇੱਕ ਦੁੱਗਾ ਵਾਲਾ ਖੁਸ਼ੀ, ਪਰ ਆ ਨੌਜਵਾਨ ਮਨੀ ਹੈ, ਇਹਨੂੰ ਸਿੰਘ is king. ਇੱਕ ਪਾਸੇ ਖੁਸ਼ੀ ਤੇ ਦੂਸਰੇ ਪਾਸੇ ਮਨੀ।
ਲਾਲੀ ਗੁਰੀ। ਉਧਰ ਸੇਬੀ ਬਾਈ ਕਹਿੰਦਾ ਵੀ ਜਲਾਲ ਦੇ ਸਿਕੰਦਰ ਦੀ ਹਰ ਇੱਕ ਰੇਡ ਜਿਹੜੀ ਇੱਕ ਸਾਹ ਦੀ ਹੋਵੇਗੀ। ਅਗਲੀ ਰੇਡ ਸੰਦੀਪ ਰਾਮਪੁਰੇ ਫੂਲ ਦਾ ਇਲਾਕਾ, ਜੌਂਦ ਪਿੰਡ ਬੜਾ ਪ੍ਰਸਿੱਧ ਹੈ। ਚਾਰ ਜਾਫੀ ਹੈਪੀ ਤਿਆਰ ਹੈ, ਅੰਗਰੇਜ਼ ਤਿਆਰ, ਅਮਰੀਕ ਤੇ ਸੋਨੀ, ਚਾਰ ਜਾਫੀ ਚਟਾਨਾਂ ਵਰਗੇ। ਕੌਣ ਫੜਦਾ ਗਿੱਟਾ, ਕੌਣ ਲੱਗਦਾ ਲੱਤੀ? ਚਾਰ ਜਾਫੀਆਂ ਪਰ ਬੋਲਿਆ ਹੋਇਆ ਧਾਵਾ। ਜੌਂਦ ਪਿੰਡ ਦਾ ਸੰਦੀਪ ਰੇਡ ਪਾ ਰਿਹਾ ਹੈ। ਭੋਡੀਪੁਰਾ ਪਿੰਡ ਹੈ, ਫਾਈਨਲ ਮੈਚ, ਮੋਟਰਸਾਈਕਲਾਂ ਦੇ ਫੈਸਲੇ। ਆਹ ਪਾਈ ਹੋਈ ਰੇਡ ਦੇ ਉੱਪਰ ਗੱਭਰੂ, ਦੇਖਦੇ ਵੀ ਸਾਹਮਣੇ ਅੰਗਰੇਜ਼ ਰਾਮਪੁਰੇ ਦੀ ਧਰਤੀ ਦਾ।
ਆਹ ਦੇਖੋ ਮੇਰੇ ਵੀਰੋ,
ਉਹ ਬੱਲੇ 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 ਬੱਲੇ, ਉਹ ਵੱਜ ਗਏ ਪੰਪ, ਵੱਜ ਗਏ ਪੰਪ, ਵੱਜ ਗਏ ਪੰਪ।
ਸੰਦੀਪ। ਆਓ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ।
ਉਹ ਸਿਰ ਕੱਢਵੇਂ ਰਿਕਾਰਡ ਪੈਦਾ ਕਿ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਵੇਂਹਦੇ ਲੋਕੀ ਖੜ ਖੜ ਕੇ। ਉਹ ਨਵੇਂ ਪਿੰਡੀਆ ਰਾਜਾ ਖੇਲਾ, ਉਹ ਲਿਖਦਾ ਕੋਕੇ ਜੜ ਜੜ ਕੇ। ਅਲੀ ਮਹਿਲਕਲਾਂ ਦਾ ਨੰਬਰ ਜੋੜ ਗਿਆ। ਰੇਡ ਪੈ ਗਈ ਗੁਰੀ, ਚੱਕ ਬੈਕ ਤੇ ਕਰਦੇ ਗੱਲ।
ਆ ਕੀ?
ਸਿਕੰਦਰ ਜਲਾਲ ਦੇ ਲਈ ਬਾਜ ਜਲਾਲ ਭਰਾ 500 ਦੇ ਵੱਡੇ ਗੱਫੇ ਭੇਜ ਗਿਆ ਤੇ 500 ਆਪਣੇ ਨਿੱਕੇ ਵੀਰ ਦੇ ਲਈ ਬਾਜ ਕਹਿੰਦੇ ਜਲਾਲ ਵਾਲਾ। ਉਧਰ ਕਹਿੰਦੇ ਭਰਾ ਸਾਡਾ ਲੱਕੀ ਵੀ ਆਇਆ ਹੋਇਆ ਤੇ ਵੱਡੀਆਂ ਗੱਲੀਆਂ ਕਾਲੇ ਰਲਕਾ ਵਾਲੇ ਦੀਆਂ। ਉਹ ਪੈ ਗਈ ਕਬੱਡੀ ਤੇ ਵੱਜ ਗਏ ਪੰਪ।
ਕੇਵਲ ਕੇਵਲ 500 ਦੇ ਮਾਣ ਜਾਫੀ ਦੇ ਲਈ ਹੋਣਗੇ।
ਕਹਿੰਦੇ ਹੈਪੀ ਹੈਪੀ ਰਾਮਪੁਰੇ ਦੀ ਧਰਤੀ ਦਾ।
ਉਹ ਜੇਕਰ ਸਿਕੰਦਰ ਨੂੰ ਜੱਫਾ ਪੱਕਾ ਲੱਗਦਾ ਹੈ, 500 ਰੁਪਿਆ ਕੇਵਲ ਬਰਾੜ ਕੈਨੇਡਾ ਵਾਲੇ ਵੱਲੋਂ ਹੋਣਗੇ। ਪਰ ਇਧਰਲੇ ਪਾਸੇ
500 ਲੈ ਵੀ ਗੁਰੀ, 500 ਕਹਿੰਦੇ ਬਾਜ ਜਲਾਲ ਕਹਿੰਦਾ ਵੀ 500 ਸਿਕੰਦਰ ਦੇ ਲਈ। Khushi Ramgarhia ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਸ਼ਰਨੀ ਤਿਆਰ ਹੈ, ਕਮਲ ਭਾਈ ਰੂਪੇ ਵਾਲਾ ਅੱਜ ਇਸ ਟੀਮ ਦਾ ਵੱਡਾ ਹਿੱਸਾ ਬਣਿਆ। ਰਾਮਗੜ੍ਹੀਏ ਖੁਸ਼ੀ ਦੀ ਰੇਡ, ਉਹ ਭਾਈ ਰੂਪੇ ਵਾਲਾ, ਉਹ ਭਾਈ ਰੂਪੇ ਵਾਲਾ। ਵਾਹ ਏ ਗੱਭਰੂਆ, ਕਿ ਪਾਣੀ ਵਗਦੇ ਵੀ ਦਿੱਤੇ ਆ ਖਿਲਾਰ ਸੋਹਣਿਆ, ਆਪਾਂ ਦਿਨਾਂ ਨੂੰ ਵੀ ਦਿੱਤੇ
ਚੰਦ ਚਾਰ ਸੋਹਣਿਆ।
ਉਹ ਚੈੱਕ ਕਰੀਂ ਇਤਿਹਾਸ,
ਕਿੰਨੇ ਖਾਸ ਬੰਦੇ ਖਾਸ,
ਉਹ ਕਿੰਨੇ ਪੁੰਨ ਕਿੰਨੇ ਪਾਪ ਬੋਲਦੇ।
ਉਹ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਹੀਂ,
ਉਹ ਸਾਡੇ ਪੱਲਿਆ ਰਿਕਾਰਡ ਬੋਲਦੇ।
ਪੱਲਿਆ ਰਿਕਾਰਡ ਬੋਲਦੇ। ਜਿੰਮੀ ਬਾਗੜੀ ਵੱਲੋਂ ਜਿੰਨੇ ਵੀ ਰਾਮਪੁਰੇ ਦੇ ਜਾਫੀ ਜੱਫੇ ਲਾਉਣਗੇ, ਓਨੇ 500-500 ਦੇ ਮਾਣ ਹੋਣਗੇ। ਇਹ ਮਾਣ ਵਾਲੀ ਗੱਲ ਹੈ। ਲਓ ਸੰਦੀਪ ਆ ਗਿਆ ਮੇਰੇ ਵੀਰੋ।
ਲਓ ਜਿਉਂਦਾ ਸੰਦੀਪ ਬਾਜ ਜਲਾਲ ਵੱਲੋਂ 500 ਜਲਾਲ ਦੇ ਸਿਕੰਦਰ ਦੇ ਲਈ। ਕਾਲਾ ਬੈਰੋਕੇ ਵਾਲਾ ਉਚੇਚੇ ਤੌਰ ਤੇ ਆਇਆ ਬਾਈ ਗੁਰਸੇਵਕ ਵੱਡਾ ਵੀਰ ਹੈ, ਪਰ ਉਧਰਲੇ ਪਾਸੇ ਸੰਦੀਪ ਦੀ ਰੇਡ। ਔਰ ਰਾਮਪੁਰੇ ਵਾਲਾ, ਔਰ ਰਾਮਪੁਰੇ ਵਾਲਾ, ਇਹਨੇ ਵੱਡੇ ਵੱਡੇ ਬੂਧੇ ਕੀਤੇ ਐ, ਇਹ ਵੱਡੇ ਵੱਡਿਆਂ ਦੀਆਂ ਦੌਣਾਂ ਕੱਸਦਾ। ਖੁਸ਼ੀ ਆ ਗਿਆ ਉਸਤਾਦਾ, ਚੱਕ ਮਾਈਕ।
ਆਓ ਖੁਸ਼ੀ ਮੇਰੇ ਵੀਰੋ, ਰਾਮਗੜ੍ਹ ਦੀ ਧਰਤੀ ਦਾ ਖੁਸ਼ੀ। ਅਰਸ਼ਾ ਪੂਰਾ ਖੁਸ਼ ਹੈ, USA ਤੋਂ ਆਇਆ ਹੈ, ਮਨਦੀਪ ਖੁਸ਼ ਹੈ, ਜਿੰਦਾ ਖੁਸ਼ ਹੈ, ਵਿੱਕੀ ਆਇਆ ਕੈਨੇਡਾ ਦੇ ਵਿਨੀਪੈਗ ਸ਼ਹਿਰ ਤੋਂ, ਨਾਲ ਨਿਹੰਗ ਸਾਡਾ ਵੀਰ ਅਵਤਾਰ, ਬਲਜਿੰਦਰ ਆਇਆ, ਲਵੀ ਆਇਆ, ਪਰ ਖੇਡ ਮੈਦਾਨ ਦੇ ਵਿੱਚ ਉਹ ਪੈਂਦੀ ਹੋਈ ਰੇਡ ਮੇਰੇ ਵੀਰੋ।
ਰੇਡ ਕਹਿੰਦੇ ਖੁਸ਼ੀ, ਉਹ ਗੁਰੀ ਬਾਈ, ਇਹ ਪੈਂਦੀਆਂ ਮੋਟਰਸਾਈਕਲ ਵਾਲੀਆਂ।
ਮੋਟਰਸਾਈਕਲਾਂ ਵਾਲੇ ਜੱਫੇ ਆ ਗੁਰਜੀਤ, ਮੋਟਰਸਾਈਕਲਾਂ ਵਾਲੀਆਂ ਕਬੱਡੀਆਂ ਪੈ ਗਈਆਂ। ਫਾਈਨਲ ਮੈਚ ਆ, ਉਹ ਧੱਕ ਪੈ ਗਈ ਐ। ਭੋਡੀਪੁਰੇ ਦਾ ਮੇਲਾ, ਧੱਕ ਤਾਂ ਪੈਣੀ ਐ।
ਆਓ ਧੱਕ ਤਾਂ ਪੈਣੀ ਐ। ਉਧਰ ਜਿੰਮੀ ਬਾਗੜੀ ਸਾਡਾ ਵੀਰ, ਜਿਨ੍ਹਾਂ ਦੇ ਰਾਮਪੁਰੇ ਦੀ ਧਰਤੀ ਤੇ ਰਾਮਪੁਰੇ ਸ਼ਹਿਰ ਪਿੰਡ ਦੇ ਵਿੱਚ ਸਹੁਰੇ ਐ, ਅੱਜ ਉਹਨਾਂ ਸਹੁਰਿਆਂ ਦੀ ਟੀਮ ਆਈ ਐ। ਲੋ ਸੰਦੀਪ ਦੀ ਰੇਡ, 5-500 ਦੇ ਮਾਣ ਹੋਣਗੇ। ਆਹ ਲਾ ਵੀ ਨੌਜਵਾਨਾਂ ਜੱਫਾ, ਪਰ ਪੁਆਇੰਟ ਧਾਵੀ ਦੇ ਖਾਤੇ।
ਪੁਆਇੰਟ ਕਹਿੰਦੇ ਸੰਦੀਪ ਜੌਂਦ ਵਾਲਾ। ਲਖਵਿੰਦਰ ਕੈਨੇਡਾ ਜੀ ਲਾਈਵ ਜੁੜੇ ਹੋਏ ਐ, ਵੱਡਾ ਮਾਣ ਕੀਤਾ ਭੋਡੀਪੁਰੇ ਦੇ ਕ੍ਰਿਸ਼ਨ ਦਾ। ਆ ਮੁੰਡੇ ਦੀ ਵੱਡੀ ਚਰਚਾ ਹੈ, ਇਹਦਾ ਵੀ ਅੱਜ ਕੱਲ ਕਹਿੰਦੇ ਵੱਡਾ ਛੱਕਾ ਮੈਦਾਨਾਂ ਦੇ ਵਿੱਚ ਚੱਲਦਾ।
ਉਧਰ ਸਾਡੇ ਅਰਸ਼, ਸਾਡਾ ਵੀਰ USA ਵਾਲਾ, ਯਾਰਾਂ ਦਾ ਬਾਈ ਜੀ ਹੂਟਰ ਆ, ਮਾੜੇ ਪਾਸੇ ਹੋ ਜਾਓ ਹੂਟਰ ਤੋਂ। ਰਾਮਾ ਸਰਪੰਚ ਜੀ, ਮਾੜੇ ਹੂਟਰ ਤੋਂ ਪਾਸੇ ਹੋ ਜਾਓ, ਉਹ ਬਾਜ ਨਹੀਂ ਸੁਣਦੀ, ਮਾੜਾ ਸਾਈਡ ਤੇ ਹੋ ਜਾਓ। ਹਾਂਜੀ, ਥੋੜੇ ਸਾਈਡ ਤੇ। ਉਧਰ ਸਾਡਾ ਵੀਰ ਅਰਸ਼ USA ਵਾਲਾ ਮੁੰਡਾ ਢਿੱਲਵਾਂ ਦਾ ਪੁੱਜਿਆ, ਪੈਟਰੋਲ ਪੰਪ ਵਾਲਾ ਪੁੱਜਿਆ। 1000 ਰੁਪਏ ਦੇ ਮਾਣ ਮੇਰੇ ਲਈ, 500 ਦੇ ਮਾਣ ਜਿਹੜਾ ਨੌਜਵਾਨ ਖੁਸ਼ੀ ਨੂੰ ਜੱਫਾ ਲਾਊਗਾ ਉਹਦੇ ਲਈ ਹੋਣਗੇ ਮੇਰੇ ਵੀਰੋ।
ਵੱਡੇ ਮਾਣ ਹੋਣਗੇ, ਵੱਡੇ ਮਾਣ। ਲਾਓ ਸਾਹਮਣੇ ਕਹਿੰਦੇ ਅਲੀ ਮਹਿਲ ਕਲਾਂ ਦੀ ਧਰਤੀ ਦਾ। ਉਹ ਸ਼ਰਲੀ, ਉਹ ਕਰ ਗਿਆ ਮੁਕਾਬਲਾ ਗੱਭਰੂ ਜੌਂਦ ਵਾਲਾ ਤੇ ਮਹਿਲ ਕਲਾਂ ਦਾ ਅਲੀ ਨੰਬਰ ਜੋੜ ਗਿਆ ਕਿ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ ਤੇ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਪਰ ਅਗਲਾ ਵੀ 21 ਦੀ 31 ਮੋੜਦਾ ਤੇ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿੱਦਾਂ ਨੀਲੇ ਫੋੜ ਦਾ।
ਆਓ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਉਧਰ ਸਾਡੇ ਵੀਰ ਗੁਦਾਰਾ, ਗੋਰਾ ਗਦਾਰਾ ਜੀ, ਦਦਾਰਾ, ਗੋਰਾ ਦਦਾਰੇ ਵਾਲਾ ਤੇ ਜਿੰਮੀ ਬਾਗੜੀ ਵੱਲੋਂ ਜਿਹੜੇ ਪਾਸੇ ਜੱਫੇ ਲੱਗਣਗੇ, 100, 100, 100-100 ਦੇ ਮਾਣ ਹੋਣਗੇ। ਉਹ ਪੈਂਦੀ ਹੋਈ ਰੇਡ ਸੰਦੀਪ ਜਿਉਂਦ ਦੀ ਧਰਤੀ ਦਾ, ਪਰ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਚਾਰ ਤਿਆਰ ਅਮਰੀਕ, ਪਰ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਸੰਦੀਪ ਰੱਖਿਆ ਧੌਣ ਤੇ ਹੱਥ, ਪਰ ਪੁਆਇੰਟ ਧਾਵੀ ਦੇ ਖਾਤੇ। ਜਿਹੜਾ ਜਾਫੀ ਇਸ ਜਾਫੀ ਨੂੰ, ਇਸ ਧਾਵੀ ਨੂੰ, Khushi Ramgarh ਵਾਲੇ ਨੂੰ ਜੱਫਾ ਲਾਊਗਾ, ਉਹਦੇ ਲਈ 500 ਦੇ ਮਾਣ।
ਉਹਦੇ ਲਈ
ਅਰਸ਼ USA ਵਾਲੇ ਵੱਲੋਂ।
ਅਰਸ਼ ਭਰਾ ਕਹਿੰਦੇ ਅਮਰੀਕਾ ਤੋਂ ਆਇਆ। ਅਰਸ਼ ਭਰਾ ਕਹਿੰਦੇ ਚੇਚੇ ਤੌਰ ਤੇ ਅਮਰੀਕਾ ਤੋਂ ਪੁੱਜਿਆ, ਪਰ ਰਾਮਗੜ੍ਹੀਏ ਦੇ ਕਹਿੰਦੇ ਵੱਡੇ ਰਿਕਾਰਡ ਆ, ਵੱਡੇ ਚਰਚੇ ਐ, ਵੱਡਾ ਤਜਰਬਾ। Khushi Ramgarh ਦੀ ਧਰਤੀ ਦਾ ਨੰਬਰ ਜੋੜ ਗਿਆ। ਜਿਹੜੀ ਰਾਮਪੁਰ ਦੀ ਟੀਮ ਆ ਗੁਰੀ ਬਾਈ, ਇਹ ਚੋਟੀ ਦੀ ਬਣੀ ਹੋਈ ਆ ਭਗਤੇ ਵਾਲਿਆ, ਸਟਾਰਾਂ ਦੇ ਨਾਲ ਲਿੱਸ ਹੈ। ਅਗਲੀ ਰੇਡ ਸੰਦੀਪ ਜੌਂਦ ਦੀ ਧਰਤੀ ਦਾ। ਵੱਡਾ ਇਕੱਠ ਆ, 14ਵੇਂ ਸਾਲ ਦਾ ਮੇਲਾ ਖੇਡਿਆ ਜਾ ਰਿਹਾ ਹੈ। ਬਸ ਤੁਹਾਨੂੰ ਮੋਟਰਸਾਈਕਲ, ਜਿਨ੍ਹਾਂ ਵੀਰਾਂ ਨੇ ਮੋਟਰਸਾਈਕਲ ਦੇਣੇ, ਉਹਨਾਂ ਦਾ ਵੱਡਾ ਧੰਨਵਾਦ। ਆਹ ਸੰਦੀਪ ਉਡਾਨ ਭਰ ਦਿੱਤੀ ਹੈ। ਚਾਰ ਜਾਫੀ ਚਟਾਨਾਂ ਵਰਗੇ, ਸ਼ਨੀ ਤਿਆਰ ਹੈ, ਹੈਪੀ ਤਿਆਰ, ਅੰਗਰੇਜ਼ ਤਿਆਰ ਤੇ ਅਮਰੀਕ ਦੇ ਵੱਡੇ ਚਰਚੇ। ਕਬੱਡੀ ਪੈ ਗਈ। ਆਹ ਮੁੰਡੇ ਰਾਮਪੁਰੇ ਦੀ ਧਰਤੀ ਦੇ, ਆਹ ਕਰ ਗਿਆ ਕਮਾਲ। ਸੰਦੀਪ ਦੀ ਰੇਡ ਤੇ ਅੰਗਰੇਜ਼।
ਪੁਆਇੰਟ ਧਾਵੀ ਦੇ ਖਾਤੇ। ਜੱਗੇ ਸਰਪੰਚ ਵੱਲੋਂ ਦਿਆਲਪੁਰੇ ਦੇ ਦੇਵ ਦੇ ਲਈ ਇੰਦਰਜੀਤ ਸਿੰਘ ਜੱਗਾ ਸਰਪੰਚ ਦਿਆਲਪੁਰੇ ਦੇ ਦੇਵ ਦੇ ਲਈ 500 ਦੇ ਮਾਣ। ਨਿੰਮੇ ਦਾ ਤੂੰ ਹੀ ਪਹੁੰਚਾ ਦੀ ਆ, ਤੂੰ ਪਹੁੰਚਦੇ ਕਰਦੀ।
ਸਿਕੰਦਰ ਭੋਡੀ, ਜਿਹੜੀ ਰਾਮਪੁਰੇ ਦੀ ਟੀਮ ਹੈ, ਸਿਕੰਦਰ ਬਾਈ ਕਹਿੰਦਾ ਵੀ ਆਪਣੀ ਟੀਮ ਹੈ, ਘਰ ਦੀ ਟੀਮ ਹੈ, ਇਹਨਾਂ ਵੀਰਾਂ ਨੇ ਸਪਾਂਸਰ ਕੀਤੀ ਹੈ। ਰਾਮਗੜੀਆ ਖੁਸ਼ੀ ਭਾਈ ਰੂਪੇ ਦੇ ਕਮਲ ਨੂੰ ਕਰ ਟੱਚ, ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਰੇਡ ਕਹਿੰਦੇ ਗੱਭਰੂ ਫੇਰ ਤਿਆਰ ਬਰ ਤਿਆਰ ਹੈ।
ਆਓ ਸੰਦੀਪ, ਇੱਕ ਲੱਲੀਆਂ ਵਾਲਾ, ਇੱਕ ਦੋਦੇ ਵਾਲਾ, ਇੱਕ ਮਹਿਮਦ ਵਾਲੀਆ, ਪਰ ਆ ਤਾਂ ਜਿਉਂਦੀ ਧਰਤੀ ਦਾ ਸੰਦੀਪ ਹੈ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਲੱਗਿਆ ਨਹੀਂ ਆ ਔਰ ਆ ਗਿਆ ਸੰਦੀਪ।
ਓ ਸੰਦੀਪ ਕਹਿੰਦੇ ਆ ਗਿਆ, ਚਾਰ ਜਾਫੀ ਤਿਆਰ ਨੇ। ਹੁਣ ਵੇਖਦਾ ਵੀ ਚੌਂ ਜਾਫੀਆਂ ਦੇ ਵਿੱਚੋਂ ਕਿਹੜਾ ਗੱਭਰੂ ਲਾ ਜੱਫਾ ਬੱਲੇ ਬੱਲੇ ਕਰਵਾਵੇਗਾ। ਆਓ ਸਾਹਮਣੇ ਭਾਈ ਰੇਡ ਤੇ ਗੱਭਰੂ ਕਹਿੰਦੇ ਸੋਨੀ ਹੈ। ਰਾਮਪੁਰੇ ਦੀ ਧਰਤੀ ਦਾ ਸੋਨੀ।
ਸਾਡੇ ਵੀਰ ਇੰਦਰਜੀਤ ਸਿੰਘ ਜੱਗਾ ਸਰਪੰਚ ਰੇਸ਼ਮ ਫੂਲੇ ਵਾਲੇ ਦੇ ਲਈ ਤੇ ਨਾਲ ਗੁਰਜੀਤ ਲੰਗਣ ਦੇ ਲਈ 250-250 ਦੇ ਮਾਣ ਪੁੱਜੇ ਆ, ਧੰਨਵਾਦ ਕਰਦੇ।
ਵੱਡੇ ਮਾਣ ਨੇ 250-250 ਰੁਪਏ ਦੇ। ਕਾਲਾ ਬਾਈ ਵੱਡਾ ਮਾਣ ਕਰ ਗਿਆ। ਜਲਾਲ ਤੋਂ ਬਾਜ ਆਇਆ ਹੋਇਆ, ਲੱਕੀ ਬਾਈ ਆਇਆ, ਗੁਰਸੇਖ ਭੋਡੀ ਵਾਲੇ ਬਾਈ ਦਾ ਵੱਡਾ ਧੰਨਵਾਦ। ਵੱਡੇ ਗੱਫੇ। ਉਹ ਰਾਮਗੜੀਆ ਖੁਸ਼ੀ ਤੇ ਚਾਰ, ਉਹ ਭਗਤ, ਉਹ ਸਾਹਮਣੇ ਭਾਈ ਰੂਪੇ ਵਾਲਾ। ਇਹ ਕਮਲ ਹੈ ਨਹੀਂ ਉਹ ਰਿਸਾ। ਚੋਟੀ ਦਾ ਮੈਚ ਹੈ, ਖੇਡ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ।
ਜਿਹੜਾ ਆ ਨੌਜਵਾਨ ਨੂੰ ਜੱਫਾ ਲਾਊਗਾ ਸਿਕੰਦਰ ਨੂੰ, ਉਹਦੇ ਲਈ 500 ਰੁਪਏ ਦੇ ਮਾਣ ਸਾਡੇ ਗੋਪੀ ਡਾਕਟਰ ਹੈ, ਦਬੜੀ ਖਾਨੇ ਤੋਂ ਪੁੱਜੇ ਹੈ, ਧੰਨਵਾਦ ਕਰਦੇ 500 ਦੇ ਮਾਣ ਉਹਦੇ ਲਈ। ਜਿਹੜਾ ਜਾਫੀ ਨੇ ਜੱਫਾ ਲਾਇਆ ਉਹਦੇ ਲਈ, ਨਹੀਂ ਤਾਂ 500 ਸਿਕੰਦਰ ਦਾ ਹੋਵੇਗਾ। ਆਹ ਦੇਖੋ ਮੇਰੇ ਵੀਰੋ, ਇੱਕ ਪਾਸੇ ਅਮਰੀਕਾ, ਆਹ ਲਾਲਾ ਲਾਲਾ ਹੋ ਗਈ ਖਾਣਾ ਗਿਆ ਹਲੇ ਜੀ, ਉਹ ਘਰੋਂ ਘਰੀ ਤੌਰ ਤੇ ਸੁੱਚਾ ਤੇ ਮਾਲੀ ਜੀ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ। ਸ਼ੁਰੂ ਹੋ ਗਈ ਫੇਰ ਤੋਂ
ਦੁੱਲੇ ਦੀ ਵਾਰ ਸੀ, ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ। ਇਹ ਸੱਚ ਆ, ਇਹ ਰੀਅਲ ਆ, ਪਰ ਆ ਵੀ ਰੀਅਲ ਫਾਈਟ ਚੱਲ ਰਹੀ ਹੈ। ਔਰ ਰਾਮਗੜੀਆ ਖੁਸ਼ੀ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਨੇ, ਪਾਈ ਹੋਈ ਰੇਡ।
ਆਓ ਰਾਮਗੜੀਆ ਮੇਰੇ ਵੀਰੋ, ਖੁਸ਼ੀ ਆ ਗਿਆ, ਆਓ ਖੁਸ਼ੀ ਦੀ ਰੇਡ, ਪਰ ਦੂਸਰੇ ਪਾਸੇ ਚਾਰ ਤੇ ਚਾਰੇ ਪੂਰੇ ਤਿਆਰ। ਆਹ ਦੇਖੋ ਮੇਰੇ ਵੀਰੋ, ਇੱਕ ਪਾਸੇ ਫੜਦਾ ਹੋਇਆ ਗੁੱਟ, ਪੁਆਇੰਟ ਧਾਵੀ ਦੇ ਖਾਤੇ।
ਪੁਆਇੰਟ ਕਹਿੰਦੇ ਧਾਵੀ ਦਾ ਕਿ ਸ਼ੇਰਾਂ ਨਾਲ ਮੱਥੇ ਤੇ ਪਹਾੜਾਂ ਨਾਲ ਜੱਫੇ ਲਾਉਣਾ ਜਾਣਦੇ ਪੰਜਾਬੀ ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਪੈਂਦੇ ਬੇਈਮਾਨ ਬੰਦਿਆਂ ਨੂੰ ਲਾਹਨਤ ਤੇ ਧੱਕੇ। ਜਦੋਂ ਲਿਖਦਾ ਏ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ।
ਉਧਰ ਸਾਡੇ ਪੱਪੂ ਡਰਾਈਵਰ ਘੋੜਿਆਂ ਵਾਲਾ, ਉਹਦੇ ਵੱਲੋਂ 500 ਦੇ ਮਾਣ ਕਹਿੰਦੇ ਵੀ ਨੌਜਵਾਨ ਦੇ ਗੁੱਟ ਤੇ ਲੱਗੇ ਆ। ਉਹ ਜਿਹੜਾ ਜਾਫੀ ਜੱਫਾ ਲਾਊ 500 ਦੇ ਮਾਣ ਹੋਣਗੇ ਮੇਰੇ ਵੀਰੋ। ਪਰ ਪੁਆਇੰਟ ਇਧਰਲੇ ਪਾਸੇ ਸਾਡੇ ਸਰਪੰਚ ਸਾਹਿਬ ਜੱਗਾ ਸਰਪੰਚ ਜੀ, ਉਹਦੇ ਵੱਲੋਂ ਜਿਉਂਦੀ ਟੀਮ ਦੇ ਲਈ 500 ਦੇ ਮਾਣ ਪੁੱਜੇ ਆ।
ਸਾਡੇ ਗੋਰੀ ਬਰਾੜ ਜੀ, ਮਿੱਠੂ ਬਾਈ, ਉਹਨਾਂ ਵੱਲੋਂ 250-250 ਰੁਪਇਆ ਦਿਆਲਪੁਰੇ ਦੇ ਦੇਵ ਦੇ ਲਈ ਤੇ ਬੇਅੰਤੀ।
ਓ ਗੁਰੀ ਬਾਈ, ਪੈਂਦੀ ਆ ਧੱਕ ਫਿਰ ਬਾਈ ਜੀ। ਓਏ ਆ ਗਿਆ ਸਵਾਦ ਸਿਰਾ ਐਂਡ ਐਂਡ ਤੱਕ।
ਕੇਵਲ ਬੁੱਟਰ ਵੱਲੋਂ ਸਿਕੰਦਰ ਨੂੰ ਜਿਹੜਾ ਜਾਫੀ ਜੱਫਾ ਲਾਊਗਾ 500 ਦੇ ਮਾਣ ਹੋਣਗੇ। ਨਹੀਂ ਸਿਕੰਦਰ ਹੈ ਜੀ।
ਉਧਰ ਸੇਬੀ ਬਾਈ ਕਹਿੰਦਾ ਵੀ ਸਿਕੰਦਰ ਜਲਾਲ ਦੀ ਹਰ ਇੱਕ ਰੇਡ 100 ਦੀ। ਬਾਜ ਜਲਾਲ ਵੱਲੋਂ ਸਿਕੰਦਰ ਦੇ ਲਈ 500 ਪੁੱਜਿਆ। ਆਓ Khushi Ramgarhia, ਪਰ ਟੱਚ ਡਬਲ ਤੇ ਨੰਬਰ ਧਾਵੀ ਦਾ। ਲੰਗੇ ਵਾਲੀਏ ਗੁਰਜੀਤ ਦਾ, ਭਗਤੇ ਦੇ ਸੁੱਖੀ ਦਾ, ਫੂਲੇ ਵਾਲੀਏ ਰੇਸ਼ਮ ਦਾ, ਸਾਰੇ ਅੰਪਾਇਰਾਂ ਦਾ ਬਹੁਤ ਬਹੁਤ ਧੰਨਵਾਦ।
ਕੇਵਲ ਸਾਡਾ ਵੀਰ ਕੈਨੇਡਾ ਵਾਲੇ ਬੁੱਟਰ ਸਾਹਿਬ, ਕੀ ਬਾਤ ਹੈ, 500 ਦੇ ਮਾਣ ਬੋਲੋ ਤੋਂ ਖੁਸ਼ ਹੋ ਕੇ ਪਹੁੰਚਾ ਕੇ ਗਏ ਨੇ। ਧੰਨਵਾਦ ਕਰਦੇ ਆ ਸੂਬੇ ਦਾ, ਨਿੰਮੇ ਦਾ, ਜੱਗੂ ਦਾ, ਮੋਰ ਦਾ, ਸਾਰੇ ਵੀਰਾਂ ਦਾ, ਸਾਡੇ ਰਾਮਾ ਸਰਪੰਚ ਜੀ, ਜੱਗਾ ਸਰਪੰਚ ਜੀ, ਜਿੰਨੇ ਵੀ ਵੀਰ ਹੈ ਸਾਰਿਆਂ ਦਾ ਧੰਨਵਾਦ ਹੈ। ਪਰ ਖੇਡ ਮੈਦਾਨ ਦੇ ਵਿੱਚ
ਅਗਲੀ ਰੇਡ ਕਹਿੰਦੇ ਸਿਕੰਦਰ ਜਲਾਲ ਵਾਲਾ, ਕਿ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਉਹ ਹੁੰਦੇ, ਆਰ ਪਾਰ ਵਾਲੇ ਕਦੇ ਖੈਂਦੇ ਨਹੀਂ ਉਹ ਹੁੰਦੇ। ਮਿੰਟ ਲਾਈਦਾ ਚੱਕਰ ਘੁਮਾਉਣ ਨੂੰ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ। ਸਿਕੰਦਰ ਦੀ ਰੇਡ ਤੇ ਅੰਗਰੇਜ਼ ਦੋ ਦਰਮਿਆਨ।
ਸਿਕੰਦਰ।
ਓ ਬੱਲੇ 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 ਬੱਲੇ, ਓ ਸਵਾਦ।
ਜਦੋਂ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਇਆ।
ਉਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਉਧਰ ਸਾਡਾ ਭਰਾ ਅਕਾਲਗੜੀਆ ਜਗਨੰਦਰ ਵੀ ਲਾਈਵ ਜੁੜਿਆ ਹੋਇਆ।
ਇੱਕ ਮਿੰਟ ਜੀ, ਬਰਾੜ ਵੱਲੋਂ 500 ਰੁਪਿਆ ਜਿਹੜੇ ਜਾਫੀ ਨੇ ਜੱਫਾ ਲਾਇਆ ਉਹਦੇ ਵੱਲੋਂ, ਤੇ 100 ਰੁਪਿਆ ਗੁਰਜੰਟ ਨਿਰਮਲ ਬਾਈ ਨੂੰ ਫੜਾ ਕੇ।
ਉਧਰ ਕਹਿੰਦੇ ਜਗਨੰਦਰ ਲੈ ਵੀ ਗੁਰੀ ਬੜਾ ਪ੍ਰਸਿੱਧ ਰਾਈਟਰ ਆ ਅਕਾਲਗੜੀਆ ਜਗਨੰਦਰ ਵੀ ਜੁੜਿਆ ਹੋਇਆ, ਇਹਨਾਂ ਮੈਚਾਂ ਦਾ ਆਨੰਦ ਮਾਣ ਰਿਹਾ ਹੈ।
ਘੋੜੇ ਵਾਲੇ 500 ਰੁਪਿਆ ਇਸ ਰੇਡ ਤੇ ਹੋਵੇਗਾ। ਉਧਰ ਪੱਪੂ ਵੱਲੋਂ ਘੋੜੇ ਵਾਲੇ ਵੱਲੋਂ 500 ਰੁਪਿਆ ਹੋਵੇਗਾ ਜੇਕਰ ਇਹ ਜੱਫਾ ਪੱਕਾ ਹੁੰਦਾ। ਨਹੀਂ ਰੇਡਰ ਦਾ, ਨਹੀਂ ਰੇਡਰ ਦਾ, ਹੁਣ ਨਹੀਂ ਰੇਡਰ ਦਾ।
ਨਿਰਮਲ ਪੁਲਸੀ ਵੱਲੋਂ ਉਧਰ ਨਿਰਮਲ ਪੁਲਸੀਆ ਕਹਿੰਦਾ ਵੀ ਸਿਕੰਦਰ ਜਲਾਲ ਦੀ ਹਰ ਇੱਕ ਰੇਡ 200 ਦੀ। ਅਕਾਲਗੜੀਆ ਜਗਨੰਦਰ ਬੜਾ ਸੋਹਣਾ ਰਾਈਟਰ ਹੈ, ਉਹ ਭਰਾ ਵੀ ਆਪਣੇ ਸਾਥੀਆਂ ਨਾਲ ਲਾਈਵ ਜੁੜਿਆ ਹੋਇਆ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆਓ ਸੰਦੀਪ।
ਓ ਜਿਉਂਦ ਵਾਲਾ, ਜਿਉਂਦ ਵਾਲਾ।
ਆਓ ਸੰਦੀਪ ਆ ਗਿਆ ਜਿਉਂਦੀ ਧਰਤੀ ਦਾ ਮੇਰੇ ਵੀਰਿਓ। ਆਓ ਖੇਡ ਮੈਦਾਨ ਦੇ ਵਿੱਚ ਸੰਦੀਪ ਦੀ ਪਈ ਹੋਈ ਰੇਡ। ਗੁਰਮੰਦਰ ਸਿੰਘ ਜੀ ਗਿੱਲ USA ਦੇ ਵਿੱਚ ਬੈਠੇ ਆ, ਘੋਲੀਏ ਵਾਲੇ ਲਾਈਵ ਆਨੰਦ ਮਾਣਦੇ ਆ। ਆਓ ਸੰਦੀਪ ਤੇ ਅਮਰੀਕ, ਅਮਰੀਕ ਤੇ ਸੰਦੀਪ। ਆਹ ਹੋ ਗਈ ਮਿੱਤਰੋ, ਇੱਕ ਪਾਸੇ ਜਾਫੀ, ਦੂਸਰੇ ਪਾਸੇ ਧਾਵੀ ਮੇਰੇ ਵੀਰਿਓ। ਪੁਆਇੰਟ ਨੌਜਵਾਨ ਦੇ ਖਾਤੇ। ਅਲੀ ਦੀ ਰੇਡ, ਖਾਨ ਚੱਕ ਮਾਈਕ ਤੇ ਕਰ ਗੱਲ, ਮੁੰਡਾ ਅਲੀ ਆ ਗਿਆ।
ਲਓ ਸਾਹਮਣੇ ਅਲੀ ਕਹਿੰਦੇ ਮਹਿਲ ਕਲਾਂ ਦੀ ਧਰਤੀ ਦਾ, ਰਾਮਪੁਰੇ ਦੀ ਟੀਮ ਜਿੰਮੀ ਬਾਗੜੀ ਦੇ ਸਹੁਰੇ ਦੀ ਟੀਮ ਆ। ਲੈ ਵੀ ਅਮਰੀਕ, ਜਿੰਨੇ ਜੱਫੇ ਲਾਵੋਗੇ, ਜਿੰਮੀ ਬਾਗੜੀ ਕਹਿੰਦਾ ਪਰ ਜੱਫੇ ਦਾ 500 ਦੇਵਾਂਗੇ। ਰਾਮਪੁਰ ਦੀ ਟੀਮ ਆਈ ਆ, ਮਹਿਲ ਕਲਾਂ ਦਾ ਅਲੀ, ਪਰ ਉਧਰਲੇ ਪਾਸੇ।
ਸ਼ਰਨੀ ਨਾਲ ਮੁਕਾਬਲਾ ਤੇ ਨੰਬਰ ਕਹਿੰਦੇ ਧਾਵੀ ਦਾ ਅਲੀ ਮਹਿਲ ਕਲਾਂ ਦੀ ਧਰਤੀ ਦਾ ਫੋੜ ਦਾ ਜੇਤੂ ਹੈ।
ਉਧਰ ਅਰਸ਼ USA ਵੱਲੋਂ 500 ਤੇਰੇ ਲਈ ਆਇਆ ਮੇਰੇ ਵੀਰਿਆ, ਤੇ 500 ਰੁਪਿਆ ਜਿਹੜਾ ਅਮਰੀਕ ਨੇ ਜੱਫਾ ਲਾਇਆ ਸੀ ਉਹਦੇ ਲਈ ਹੈ। ਹਾਂ, 500 ਰੁਪਿਆ ਉਹਦੇ ਲਈ ਹੈ।
ਅਰਸ਼ ਕਹਿੰਦੇ ਅਮਰੀਕਾ ਵਾਲਾ, ਅਮਰੀਕਾ ਤੋਂ ਪੁੱਜਿਆ ਭਰਾ ਸਾਡਾ ਵੱਡੇ ਮਾਨ ਨੇ ਬਬਲਾ ਰਾਮੂ ਵਾਲੀਆ। ਉਧਰ ਬਬਲਾ ਰਾਮੂ ਵਾਲੀਆ ਵੀ ਅਮਰੀਕਾ ਤੋਂ ਆਇਆ।
ਇੱਕ ਮਿੰਟ ਜੀ, ਉਧਰ ਕੇਵਲ ਮਾਣੂਕੇ ਨਿਰਭੈ ਕੌਰ ਸਿੰਘ ਵਾਲਾ ਤੇ ਮੰਦਰ ਸਰਪੰਚ ਕੌਰ ਸਿੰਘ ਵਾਲਾ, ਜੇਕਰ ਜਾਫੀ ਦਾ ਜੱਫਾ ਲੱਗ ਗਿਆ ਉਹਦੇ ਲਈ ਨੇ ਰੇਡਰ ਦੇ ਹੋਣਗੇ। ਆਹ ਦੇਖੋ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਸਾਨ ਭਿੜ ਪਿਆ, ਉਹ ਸਾਨਾਂ ਦੀ
ਓਏ ਸਾਨ ਭਿੜ ਪਏ, ਸਾਨ ਭਿੜ ਪਏ। ਅੱਜ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਦੀ ਹੈ। ਆਓ ਜੌਂਦ ਵਾਲਾ ਸੰਦੀਪ ਨੰਬਰ ਜੋੜ ਗਿਆ। ਗੁਰਸੇਵਕ USA ਵਾਲਾ ਭਰਾ ਵੱਡੇ ਮਾਣ ਦੇ ਉੱਤੇ ਹੈ। ਰਾਮੂ ਵਾਲੀਆ ਬਬਲਾ ਵੀ ਆਇਆ ਹੋਇਆ, ਜਿੰਮੀ ਬਾਗੜੀਆ ਬੱਬੂ ਹੁਣੀ ਆਏ ਆ। ਇਧਰ ਜਲਾਲ ਵਾਲਾ ਬਾਜ ਤੇ ਨਾਲ ਕਹਿੰਦੇ ਸਾਡਾ ਭਰਾ ਲਾਰਕ ਦਾ ਕਾਲਾ ਪ੍ਰਸਿੱਧ ਕਬੱਡੀ ਪ੍ਰਮੋਟਰ ਦੇ ਮੇਰੇ ਵੀਰੋ ਵੱਡੇ ਜਿਹੜੇ ਨਾਮ ਨੇ ਤੇ ਲੱਕੀ ਬਾਈ ਹੁਣੀ ਉਚੇਚੇ ਤੌਰ ਤੇ ਪੁੱਜੇ ਆ। ਮਹਿਲ ਕਲਾਂ ਦਾ ਅਲੀ ਆ ਗਿਆ। ਗੌਰੀ ਚੱਕ ਮੈਂ
ਆ ਖੇਡ ਮੈਦਾਨ ਦੇ ਵਿੱਚ ਯਾ ਅਲੀ, ਅਲੀ ਮਹਿਲ ਕਲਾਂ ਦੀ ਧਰਤੀ ਦਾ ਨੌਜਵਾਨ। ਉਹ ਕਬੱਡੀ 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 ਕਰਦਾ ਹੋਇਆ ਮੇਰੇ ਵੀਰੋ। ਇੱਕ ਪਾਸੇ ਮਹਿਲ ਕਲਾਂ ਦੀ ਧਰਤੀ ਦਾ ਅਲੀ ਤੇ ਦੂਸਰੇ ਪਾਸੇ ਜਾਫੀ।
ਓਏ ਕਮਲ, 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 ਕਮਲ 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 ਤੇ ਕਮਲ ਤੇ ਅਲੀ, ਅਲੀ ਤੇ ਦੋ ਖਿਡਾਰੀਆਂ ਦੇ ਦਰਮਿਆਨ
ਆਓ ਟੱਕਰ ਮੇਰੇ ਵੀਰੋ।
ਓ ਬਾਈ ਆ ਗਿਆ ਨਜ਼ਾਰਾ ਤੇ ਤਾੜੀ ਮਾਰੋ।
ਉਧਰ ਨਿੰਮੇ ਦੇ ਲਈ ਕਮਲਜੀਤ ਸਰਪੰਚ ਸਾਡੇ ਵੀਰ ਜੱਗਾ ਬਾਈ ਹੈ, 500 ਦੇ ਮਾਣ ਕਰਦੇ ਆ, ਧੰਨਵਾਦ ਕਰਦੇ ਆ ਨਿਰਮਲ ਲੰਗੇਣਾ ਕਮੈਂਟਰ ਦੇ ਲਈ 500 ਦੇ ਮਾਣ ਹੈ। ਹਾਂਜੀ ਹਾਂਜੀ, ਖੁਸ਼ ਹੋ ਕਬੱਡੀ ਖਾਣ ਵਾਲਿਓ?
ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਨੂੰ ਚਾਰ ਚੰਨ ਲਾਏ ਆ। ਸਾਡੀਆਂ ਬੇਨਤੀਆਂ ਤੇ ਅਖੀਰ ਤੱਕ ਤੁਸੀਂ ਆਨੰਦ ਮਾਣਿਆ। ਸਾਰੇ ਨਗਰ ਵੱਲੋਂ, ਸਾਰੀ ਟੂਰਨਾਮੈਂਟ ਕਮੇਟੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਤੁਹਾਡਾ ਵੀ। ਨਹੀਂ ਹੈ ਤਾਂ ਭਗਤ ਥਾਣਾ ਦਿਆਲਪੁਰਾ ਕਾਗਜ਼ਾਂ ਚ। ਹਾਂ, ਚੱਲ ਬਹੁਤ ਵਧੀਆ ਹੋ ਗਿਆ। ਕਿਉਂ ਵੀ
ਹੈਲੋ, ਹਾਂਜੀ। ਹਾਂਜੀ, ਸਕੋਰ ਵਾਲਾ ਵੀਰ ਆਵੇ ਜੀ, ਸਕੋਰ ਵਾਲਾ। ਹਾਂਜੀ।
ਹੈਲੋ, ਹੈਲੋ।
ਹਾਂਜੀ, ਬੋਲੋ ਜੀ।
ਇੱਕ ਮਿੰਟ ਜੀ, ਆਪਾਂ ਸਕੋਰ ਸਾਂਝੇ ਕਰ ਲਈਏ ਪਹਿਲਾਂ ਫਾਈਨਲ ਮੈਚ ਦੇ। ਲੈ ਵੀ ਰੇਸ਼ਮਾ, ਜੌਨ ਦੇ ਪੁਆਇੰਟ ਕਿੰਨੇ ਆ ਜੀ? 15.5 ਪੁਆਇੰਟ ਆ ਜੌਨ ਦੀ ਟੀਮ ਦੇ ਮਿੱਤਰੋ ਫਾਈਨਲ ਮੈਚ ਦੇ ਵਿੱਚ। ਤੇ ਰਾਮਪੁਰੇ ਦੇ ਪੁਆਇੰਟ ਆ 21, 21.5 ਹੈ, 21 ਹੈ ਜੀ, 21 ਪੁਆਇੰਟ ਆ ਰਾਮਪੁਰੇ ਦੇ। ਔਰ ਖੁਸ਼ੀ ਨੇ 12 ਕਬੱਡੀਆਂ ਪਾ ਕੇ ਤੇ 11 ਪੁਆਇੰਟ ਹਾਸਲ ਕੀਤੇ। ਅੱਜ ਦੇ ਇਸ ਮੇਲੇ ਦਾ ਬੈਸਟ ਰੇਡਰ Khushi Ramgarh ਵਾਲਾ, ਤਾੜੀਆਂ ਮਾਰ ਦਿਓ, ਮੋਟਰਸਾਈਕਲ ਦਾ ਹੱਕਦਾਰ ਖੁਸ਼ੀ ਰਾਮਗੜੀਆ। ਅੰਗਰੇਜ਼ ਰਾਮਪੁਰ ਵਾਲੇ ਨੇ 8 ਟੱਚ ਲੈ ਕੇ ਤਿੰਨ ਜੱਫੇ ਲਾਏ ਆ। ਅੱਜ ਦੇ ਇਸ ਮੇਲੇ ਦਾ ਬੈਸਟ ਜਾਫੀ ਅੰਗਰੇਜ਼ ਰਾਮਪੁਰੇ ਵਾਲਾ, ਤਾੜੀਆਂ ਮਾਰ ਦਿਓ, ਮੋਟਰਸਾਈਕਲ ਤੇ ਬਹਿ ਗਿਆ ਮੁੰਡਾ, ਬਹਿ ਗਿਆ, ਬਹਿ ਗਿਆ। ਵਧਾਈਆਂ ਦੋਨਾਂ ਖਿਡਾਰੀਆਂ ਨੂੰ, ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ ਆ। ਆ ਸਾਡਾ ਬਾਈ ਗੁਰਜੰਟ ਲੰਗਿਆਂ ਦੀਆਂ ਕਹਿੰਦਾ ਵੀ ਆਪਣੇ ਪਿੰਡ ਜਦੋਂ ਲੰਗਿਆਂ ਟੂਰਨਾਮੈਂਟ ਹੋਇਆ, ਇਹਨਾਂ ਦੋਨਾਂ ਖਿਡਾਰੀਆਂ ਨੂੰ ਜਿਹੜੇ ਅੱਜ ਦੇ ਬੈਸਟ ਆ, ਇਹਨਾਂ ਨੂੰ ਵਿਸ਼ੇਸ਼ ਸਨਮਾਨ ਕਰਨਾ ਹੈ। ਉਹ ਵਧਾਈਆਂ ਡਬਲ ਹੋ ਗਈਆਂ ਬਾਈ ਕ੍ਰਿਸ਼ਨ ਸਰ, ਪਾਰਟੀ ਡਬਲ ਹੋ ਗਈ ਹੈ। ਸਹੁਰਿਆਂ ਦੇ ਪਿੰਡ ਦੀ ਟੀਮ ਲੈ ਗਈ ਜਿੱਤ ਕੇ ਮੋਟਰਸਾਈਕਲ ਹੈ। ਕ੍ਰਿਸ਼ਨ ਬਾਈ ਨੂੰ ਬਹੁਤ ਬਹੁਤ ਮੁਬਾਰਕ।
ਕੀ ਬਾਤ ਹੈ! ਇਧਰ ਸਾਡੇ ਕਰਤਾਰ ਬਾਈ ਆਕਲ ਗਏ ਤੋਂ, ਕੀ ਬਾਤ ਹੈ! ਸਾਡੇ ਨਗਰ ਦੇ ਵਿੱਚ ਗੂੜ੍ਹੀਆਂ ਰਿਸ਼ਤੇਦਾਰੀਆਂ।
ਚਾਬੀਆਂ ਢੱਡਾਂ।